ਹੁਣ ਮੈਂ ਆਪਣੇ ਵੀਰ ਮਨਦੀਪ ਜੰਗੀ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ ਤੁਹਾਡੇ ਨਾਲ ਜੀ ਬੀ ਜੀ ਸੋ ਕਿਸੇ ਦੇ ਦਰ ਦੇ ਵਿੱਚ ਅਸੀਂ ਮੈਂ ਪਿੰਡ ਦਾ ਪਿੰਡ ਵੀ ਅਸੀਂ ਮੀਟਿੰਗਾਂ ਕਰ ਰਹੇ ਹਾਂ ਕਿਸੇ ਦੇ ਲੋਕਾਂ ਦੇ ਵਿਚਾਰ ਸਾਂਝੇ ਹੁਣ ਕੋਈ ਇਲੈਕਸ਼ਨ ਤਾਂ ਹੈ ਨਹੀਂ ਨਾ ਕੋਈ ਕੌਸ਼ ਨਹੀਂ ਹੈਗਾ ਸਾਨੂੰ ਕੋਈ ਸਵਾਰਥ ਥੋੜੀ ਆ ਵੀ ਅਸੀਂ ਤੁਰੇ ਆ ਅਸੀਂ ਲੋਕਾਂ ਨੂੰ ਲੋਕਾਂ ਦੀ ਵਿਚਾਰਧਾਰਾ ਨੂੰ ਕੀ ਆਪਿਆ 75 ਸਾਲਾਂ ਤੱਕ ਮਾਨਸਿਕਤਾ ਕਿੱਥੇ ਰੁਕੀ ਹੋਈ ਉਹ ਨੂੰ ਤੋੜਿਆ ਸਾਡੇ ਨਾਲ ਵਿਚਾਰ ਕਰੋ ਸਾਡੇ ਸਾਨੂੰ ਸਵਾਲ ਪੁੱਛੋ ਅਸੀਂ ਜਵਾਬ ਦੇਵਾਂਗੇ ਵਹੀਵਦੀ ਕਾ ਖਾਲਸਾ ਵਹੀਵਦੀ ਕੀ ਫਤਿਹ ਜਿਨ੍ਹਾਂ ਨੇ ਵੀ ਆਪਣੇ ਭੈਣ ਭਰਾ ਵੀਰ ਇੱਥੇ ਆਏ ਸਾਰਿਆਂ ਨੂੰ ਬਹੁਤ ਬਹੁਤ ਵਹੀਵਦੀ ਕਾ ਖਾਲਸਾ ਵਹੀਵਦੀ ਕੀ ਫਤਿਹ ਭਾਜੀ ਹੁਣੀ permit ਕਰ ਚੁਕੇ ਆ ਕੀ ਆਪਣਾ ਅਸਲ ਦੇ ਵਿੱਚ ਅਸੀਂ ਕੀ ਕਰਨਾ ਚਾਹੁੰਦੇ ਆ ਸਾਡੇ ਟੀਚੇ ਕੀ ਆ ਅਸਲ ਦੇ ਵਿੱਚ ਜਿਹੜੀ ਰਾਜਨੀਤੀ ਆਪਣੀ ਹੋ ਰਹੀ ਆ ਪਿਛਲੇ 50 ਤੋਂ 60 ਸਾਲ ਦੇ ਵਿੱਚ ਜਦੋਂ ਤੋਂ ਵੀ ਦੇਸ਼ ਆਪਣਾ ਜਾਗ ਰਿਹਾ ਉਹ ਇੱਕ ਫ੍ਰੀ ਦੇ ਨਾਮ ਤੇ ਹੋ ਰਹੀ ਆ ਚਾਹੇ ਜਿਹੜਾ ਸਾਡਾ ਪਾਣੀ ਅਸੀਂ ਫ੍ਰੀ ਦੇ ਦਿੱਤਾ ਕਿ ਫਿਰ ਜਾਂ ਸਾਨੂੰ ਕਿਸੇ ਨੇ 5 ਕਿਲੋ ਆਟਾ ਦੇ ਦਿੱਤਾ ਬਿਜਲੀ ਫ੍ਰੀ ਦੇ ਦਿੱਤੀ ਮਤਲਬ ਫ੍ਰੀ ਦੇ ਨਾਮ ਤੇ ਅਸੀਂ ਦਰਸਤ ਅਟਰੈਕਟ ਹੋ ਜਾਈਏ ਪਰ ਅਸਲ ਦੇ ਵਿੱਚ ਜਿਹੜੇ ਸਾਡੇ ਮੁੱਦੇ ਹੈਗੇ ਆ ਜਿਹੜੇ ਕੀ ਬਹੁਤ ਵਾਈਡ ਹੈਗੇ ਆ ਬਹੁਤ ਵੱਡੇ ਹੈਗੇ ਆ ਜਿਨ੍ਹਾਂ ਵੱਤ ਸਾਡਾ ਧਿਆਨ ਜਾਂਦਾ ਨਹੀਂਗਾ ਜਿਹਦਾ ਜਿਹਦਾ ਖਮਿਆਜਾ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣਾ ਪੈ ਸਕਦਾ ਮੁੱਦੇ ਬਹੁਤ ਹੈਗੇ ਆ ਬੇਰੁਜ਼ਗਾਰੀ ਆ ਆਪਣੇ ਪਾਣੀ ਦੇ ਮਸਲੇ ਹੈਗੇ ਆ ਡੁੰਗੇ ਹੋ ਗਏ ਦੂਸ਼ਿਤ ਹੋ ਗਏ ਪ੍ਰਵਾਸ ਹੋ ਗਿਆ ਜਿਹੜੇ ਆਊਟਰ ਸਟੇਟਾਂ ਵਾਲੇ ਉਹ ਆ ਕੇ ਆਪਣੇ ਇੱਥੇ ਆਪਣੇ ਲੋਕਾਂ ਦੇ ਹੱਕ ਲੈ ਰਹੇ ਆ ਜੜੀ ਕੇ ਬਹੁਤ ਸਾਰੇ ਮਸਲੇ ਹੈਗੇ ਆ ਜਿਨ੍ਹਾਂ ਦਾ ਤੁਹਾਨੂੰ ਮੈਨੂੰ ਲੱਗਦਾ ਆਲਰੇਡੀ ਸਾਰਿਆਂ ਨੂੰ ਪਤਾ ਹੀ ਇੱਕ ਅਜਨੇ ਸਵੇਰੀ ਬਰਦਤ ਦਾ ਟਾਈਮ ਨਿਊਜ਼ ਦੀ ਖਬਰ ਸੀ ਕਿ ਮਾਝੇ ਦੇ ਜਿਹੜੇ ਇੰਦੀ ਹੈਗੇ ਆ ਉਹਨਾਂ ਦੇ ਵਿੱਚ ਦੋ ਯੂਨੀਵਰਸਟੀਆਂ ਨੇ ਉਥੇ ਗਰਾਊਂਡ ਵਾਟਰ ਦੀ ਜਿਹੜੀ ਆ ਸਟੱਡੀ ਕੀਤੀ ਆ 2700 ਸੈਂਪਲ ਲਏ ਆ ਦੋ ਯੂਨੀਵਰਸਟੀਆਂ ਇੱਕ ਪੰਡਿਚਰੀ ਦੀ ਤੇ ਇੱਕ ਵਰਡ ਯੂਨੀਵਰਸਿਟੀ ਆਪਣੀ ਫਤਿਹਗੜ੍ਹ ਸਾਹਿਬ ਤੋਂ 2700 ਸੈਂਪਲ ਉਹਨਾਂ ਨੇ ਪਾਣੀ ਦੇ ਲਏ ਆ ਇਹ ਪੂਰੇ ਮਾਝੇ ਦੇ ਚਾਰਕ ਜ਼ਿਲ੍ਹੇ ਉਹਨਾਂ ਨੇ ਜੂਜ਼ ਵੀ ਜੋ ਜਿਨ੍ਹਾਂ ਚੋਂ ਜਿਹੜੀ ਅੱਜ ਹੀ ਸਵੇਰੇ ਰਿਪੋਰਟ ਆਈ ਉਹਨਾਂ ਦੇਖਦਾ ਵੀ ਕਾਹੀ ਪਿਆਸ ਫੜਦਾ ਜਿਗਾ ਕਿ ਅੰਮ੍ਰਿਤਸਰ ਤੇ ਤਾਰਨਤਾਰ ਦਾ ਜਿਹੜਾ ਪਾਣੀ ਹੈ ਉਹਦੇ ਵਿੱਚ ਜਰੇਨੀਅਮ ਤੇ ਹੋਰ ਕਈ ਕੀ ਇੱਦਾਂ ਦੇ ਐਲੀਮੈਂਟ ਪਾਏ ਗਏ ਆ ਬਹੁਤ ਵੱਡੀ ਮਾਤਰਾ ਦੇ ਵਿੱਚ ਕਿ ਜਿਹੜਾ ਉਹ ਪਾਣੀ ਕੰਜ਼ਿਊਮ ਕਰੂਗਾ ਉਹਨੂੰ ਕੈਂਸਰ ਦਾ ਹਾਈ ਰਿਸਕ ਉਹਨੂੰ ਕਿਡਨੀ ਦਾ ਹਾਈ ਰਿਸਕ ਉਹਨੂੰ ਲਿਵਰ ਦਾ ਹਾਈ ਰਿਸਕ ਇਨੇ ਸਭ ਮੱਝ ਦੀ ਗੱਲ ਕੀਤੀ ਆ ਉਹ ਚ ਅੰਮ੍ਰਿਤਸਰ ਤੇ ਤਰਨਤਾਰਨ ਉਹਨਾਂ ਨੇ ਡੇਂਜਰ ਜ਼ੋਨ ਚ ਲਿਖਿਆ ਇੰਡੀਆ ਟਾਈਮਸ ਆਫ ਇੰਡੀਆ ਰਿਪੋਰਟ ਮੇਰਾ ਦੱਸਣ ਦਾ ਮਕਸਦ ਇਹ ਹੈ ਕਿ ਕੱਲਾ ਮਾਝਨ ਤੁਸੀਂ ਦੁਆਬਾ ਲਾ ਲਓ ਇੰਨੀ ਅੰਗਲ ਫੈਕਟਰੀਆਂ ਹੈਗੀਆਂ ਜਿਹੜੀਆਂ ਆਪਣਾ ਕੜ ਦੇ ਜਾਂ ਕੋਈ ਐਥਨੋਲ ਦੀ ਆ ਕੋਈ ਜਿਹੜੀਆਂ ਵੀ ਮਾਰਦੀ ਹੈਗੀਆਂ ਕੋਈ ਕੱਪੜੇ ਦੀਆਂ ਹੈਗੀਆਂ ਜੋ ਵੀ ਉਹਨਾਂ ਦੇ ਟ੍ਰੀਟਮੈਂਟ ਪਲੈਂਟ ਲੱਗਦੇ ਆ ਜੋ ਸਰਕਾਰ ਵੱਲੋਂ ਜੋ ਉਹਨਾਂ ਦਾ ਇੱਕ ਦਾਰਾ ਨਿਸ਼ਚਿਤ ਕੀਤਾ ਜਾਂਦਾ ਹੈ ਕਿ ਉਹਨੂੰ ਟਰੀਟ ਕਰਕੇ ਪਾਣੀ ਥੱਲੇ ਪਾ ਸਕਦੇ ਪਰ ਉਹ ਪ੍ਰੋਜੈਕਟ ਮੇਰੇ ਤੋਂ ਤਾਂ ਬਹੁਤ ਮਹਿੰਗੇ ਬਹੁ ਲੱਗਦੇ ਐ ਇੰਨੇ ਸਾਲਾਂ ਤੋਂ ਉਹ ਪਾਣੀ ਥੱਲੇ ਪਾ ਰਿਹਾ ਉਹਦਾ ਨਤੀਜਾ ਹੁਣ ਦੇਖ ਨੂੰ ਮਿਲਦਾ ਆਪਾਂ ਨੂੰ ਲੱਗਦਾ ਹੈ ਕਿ ਕੀ ਕੋਈ ਬੰਦਾ ਸ਼ਰਾਬ ਪੀਂਦਾ ਹੈ ਕਰੇ ਉਹਦੇ ਨਾਲ ਹੀ ਸਾਰੀਆਂ ਬਿਮਾਰੀਆਂ ਲੱਗਦੀਆਂ ਜਿਹੜਾ ਬੰਦਾ ਸ਼ਰਾਬ ਨਹੀਂ ਪੀਂਦਾ ਉਹਨੂੰ ਵੀ ਇਹ ਲਿਵਰ ਕਿਡਨੀਆਂ ਹੈ ਇੰਦਾਂ ਦੀਆਂ ਬਿਮਾਰੀਆਂ ਲੱਗ ਰਹੀਆਂ ਗੱਲ ਕੀ ਹੈ ਕਿ ਅਸੀਂ ਜਦੋਂ ਵੀ ਜ਼ਹਿਰੀਲੀ ਸ਼ਰਾਬ ਨਾਲ ਬੰਦੇ 20 ਬੱਚੀ ਮਾਰ ਜਾਂਦੇ ਆ ਗਵਾਰਾ ਚ ਖਬਰ ਆ ਜਾਂਦੀ ਆ ਜੀ ਇੱਕਦਮ ਉੱਡ ਜਾਈ ਜਾਂਦਾ ਯਾਰ ਆ ਤਾਂ ਗਲਤ ਹੋ ਗਈ ਪਰ ਇਸ ਲੋਕ ਹੋਇਆ ਕਿ ਆ ਡੇਕਰਾਂ ਦੇ ਵਿੱਚ ਬੀਬੀਆਂ ਜਿਉਂ ਉਹਨਾਂ ਨੇ ਕਦੀ ਕੁਝ ਖਾਧਾ ਨਹੀਂ ਉਹਨਾਂ ਨੂੰ ਵੀ ਵਰਕੇਡਨੀ ਕਿੱਥੋਂ ਆ ਗਈ ਇਹ ਹੀ ਪਾਣੀ ਆ ਤੁਸੀਂ ਜਿੰਨਾ ਮਰਜ਼ੀ ਫਿਲਟਰ ਕਰ ਲੋ ਦੇ ਐਨੀਮਟ ਜਿਹੜੇ ਹੈਗੇ ਆ ਉਹ ਤੁਹਾਡੀ ਬਾਡੀ ਚ ਹੋਣੀ ਹੋਵੇ ਅੱਛਾ ਇਹ ਸਰਕਾਰਾਂ ਇਹ ਰਿਪੋਰਟਾਂ ਬਾਹੀਆਂ ਬਾਹਰ ਕਿਉਂ ਨਹੀਂ ਹੁੰਦੀਆਂ ਇੱਕ ਤਾਂ ਲੋਕਾਂ ਨੂੰ ਇਹ ਜਿਹੜੇ ਮੇਨ ਮਸਲੇ ਹੈਗੇ ਇਹਨਾਂ 'ਚ ਉਲਝਾਇਆ ਹੋਇਆ ਵੀ ਤੁਸੀਂ ਉੱਧਰ ਧਿਆਨ ਹੀ ਨਾ ਦਿਓ। ਚਾਹੇ ਉਹ ਆਹ ਵੀ ਦੇਤੀ, ਬਿਜਲੀ ਦੇਤੀ, ਬੁਨਾਨਾ ਦੇਤਾ ਤੁਸੀਂ ਉੱਧਰ ਨਜਿੱਠੀ ਜਾਓ ਪਰ ਕਹਿੰਦੇ ਹੋ ਠੀਕ ਹੈ ਜੀ ਆਹ ਸਰਕਾਰ ਵਧੀਆ ਹੈ। ਅਸਲ ਦੇ ਵਿੱਚ ਤੁਹਾਡਾ 500 ਪਾ ਜਾ ਕੇ ਤੁਹਾਡਾ 5 ਲੱਖ, 10 ਲੱਖ ਲੱਗ ਜਾਊ ਕਿਸੇ ਹਸਪੀਟਲ ਦੇ ਦੇ। ਅੱਜ ਹਸਪੀਟਲ ਤੁਸੀਂ ਜਾਣਦੇ ਆਂ। ਸਰਕਾਰੀ ਜਾਓਗੇ ਤਾਂ ਬੰਦਾ ਨਹੀਂ ਵਾਪਸ ਆਉਂਦਾ। ਪ੍ਰਾਈਵੇਟ ਜਾਣੇ ਤਾਂ ਤੁਹਾਡੀ ਪ੍ਰਾਪਰਟੀ ਨਹੀਂ ਬਣਦੀ ਜਾਂਦੀ ਨਾ। ਇਹ ਲਾਹਤਾ ਸਿਸਟਮ ਇਹ ਦੱਸਦਾ ਬਣਾਤਾ ਹੈ ਕਿ ਜਿਹੜੀਆਂ ਬਿਮਾਰੀਆਂ ਉਸ ਪਾਣੀ ਜਾਂ ਉਸ ਗੰਦੇ ਪਾਣੀ ਨੂੰ ਕੰਜ਼ਿਊਮ ਕਰਨ ਨਾਲ ਹੁੰਦੀਆਂ ਜਿੰਨੇ ਲੀਵਰ ਕਿਡਨੀਆ ਦੇ ਇਹ بڑے بڑے ਹਸਪੀਟਲੋਂ ਸਾਰੇ ਸਾਡੇ ਪੰਜਾਬ ਜੂਨ ਚ ਇਹ ਜੁਪੀ ਵਿਆਹ ਚ ਕਿਉਂ ਨਹੀਂ ਕਰਦੇ ਜਿੰਨੇ ਕੈਂਸਰ ਦੇ ਮਰੀਜ਼ ਗੜगांवੋਂ ਦਿੱਲੀ ਚ ਜਾਂਦੇ 80% ਸਾਡੇ ਪੰਜਾਬ ਦੇ ਉੱਤੇ ਖੜੇ ਹੁੰਦੇ ਨੇ ਦੌੜੀ ਲੁੱਟ ਕੀਤੀ ਜਾ ਰਹੀ ਹੈ ਪਾਣੀ ਲੈ ਕੇ ਸਾਡਾ ਫੈਕਟਰੀਆਂ ਇੱਥੇ ਲਾਉਂਦੀਆਂ ਗੰਦੀਆਂ ਉੱਥੇ ਜਿਹੜੇ ਕੰਮ ਕਰਦੇ ਆਂ ਬੰਦੇ ਬਾਹਰ ਦੇ ਆਉਟਰ ਸਟੇਟਾਂ ਦੇ ਕਿਉਂਕਿ ਉਹ 8000 ਦੇ ਕੰਮ ਕਰਨ ਨੂੰ ਕਹਿਆ ਰ ਆਪਣਾ ਬੰਦਾ 10000 ਮੰਗਦਾ ਅਗਲਾ ਕਹਿੰਦਾ ਨਹੀਂ ਵੀ ਰਹਿਣ ਦੋ ਫਿਰ ਵੀ ਆਪਣੇ ਬੰਦੇ ਕਹਿੰਦੇ ਆ ਯਾਰ ਕਿ ਮਾਨਸ ਕੀ ਜੱਟ ਸਾਹਿਬ ਇੱਕੇ ਪਹਿਚਾਣੋ ਚਲੋ ਉਹ ਵੀ ਬੰਦਾ ਹੀ ਆ ਪਰ ਮੈਂ ਕਹਿੰਦਾ ਉਹਨਾਂ ਕੀ ਜੇ ਤੁਹਾਡੇ ਘਰ ਭੁੱਖਿਆ ਨਾ ਸੀ ਜੇ ਗਵਾਂਡੀਆਂ ਦੇ ਘਰ ਅਸੀਂ ਲੰਗਰ ਲਾ ਦਈਏ ਜ਼ਿਆਰਤ ਨਹੀਂ ਹੁੰਦੀ ਉਹਨੂੰ ਬੇਵਕੂਫੀ ਕਹਿੰਦੇ ਆ ਜੋ ਹਾਲਾਤ ਐ ਇਸ ਵੇਲੇ ਇਹੀ ਹੋਇਆ ਸਾਡੇ ਨੌਜਵਾਨ ਭੁੱਖੇ ਆ ਤੇ ਕਈ ਸਾਡੇ ਬੰਦੇ ਐਦਾਂ ਬਿੱਲਾ ਕਰਦੇ ਆ ਕਿ ਚਲੋ ਕੋਈ ਨਹੀਂ ਉਹਨਾਂ ਨੂੰ ਵੀ ਮਿਲ ਜਾ। ਮੈਂ ਉਹਨਾਂ ਦੇ ਇੱਥੇ ਕੰਮ ਕਰਨ ਦੇ ਕੋਈ ਖਲਾਫ ਨਹੀਂਗਾ। ਪਰ ਮੈਨੂੰ ਲੱਗਦਾ ਕਿ ਆਪਾਂ ਨੂੰ ਹੁਣ ਉਹ ਕਾਨੂੰਨ ਐਦਾਂ ਦੇ ਝਾਉਣ ਦੀ ਲੋੜ ਹੈਗੀ ਆ। ਜਿਸ ਤਰ੍ਹਾਂ ਦੇ 373A ਸਵਿਧਾਨ ਦੇ ਵਿੱਚ ਸਪੈਸ਼ਲ ਰਾਜ ਦੇ ਦਰਜੇ ਦੀਆਂ ਗੱਲਾਂ ਸਾਡੇ ਨਾਲ ਆਜ਼ਾਦੀ ਵੇਲੇ ਕੀਤੀਆਂ ਗਈਆਂ ਸੀ। ਜੋ ਸੰਵਿਧਾਨਕ ਪ੍ਰੂਸਾ ਦੇ ਕੇ ਲੈ ਕੇ ਆਏ ਸੀ ਕਿ ਤੁਸੀਂ ਜੋ ਵੀ ਇਹ ਆਜ਼ਾਦੀ ਹੋਊਗੀ ਉਸ ਚ ਬਰਾਬਰ ਦੇ ਹਿੱਸੇ ਦਾ ਲੂਗੇ। ਸਪੈਸ਼ਲੀ ਪੰਜਾਬੀ ਅਸੀਂ ਬਰਾਬਰ ਦੇ ਕੀ ਅਸੀਂ ਤਾਂ ਹੁਣ ਥਰਡ ਫੋਰਥ ਦੇ ਵੀ ਨਹੀਂ ਰਹਿ ਗਏ ਸੋ ਉਹ ਜਿਹੜੀਆਂ ਸਾਡੇ ਨਾਲ ਵਾਦੇ ਹੋਏ ਸੀਗੇ ਉਹ ਕਿਤੇ ਨਾ ਕਿਤੇ ਮੇਰੇ ਤੋਂ ਪੂਰੇ ਹੋਏ ਨਹੀਂਗੇ ਠੀਕ ਹੈ ਜੀ ਸੋ ਸਾਨੂੰ ਇੱਕ ਤਰ੍ਹਾਂ ਨਾਲ ਦੋਹਰੀ ਮਾਰ ਮਾਰੀ ਜਾ ਰਹੀ ਹੈ ਇੱਕ ਤਾਂ ਸਾਡਾ ਜਿਹੜਾ politically system ਸੀਗਾ ਰਾਜਨੀਤੀ ਸੀਗੀ ਉਹਨੂੰ ਵੀ ਖਤਮ ਕਰ ਦਿੱਤਾ ਗਿਆ ਸਪੈਸ਼ਲੀ ਖੇਤਰੀ ਪਾਰਟੀਆਂ ਉਹ ਗੱਲੀਆਂ ਪੰਜਾਬ ਦੇ ਵਿੱਚੋਂ ਪੂਰੇ ਇੰਡੀਆ ਦੇ ਵਿੱਚੋਂ ਖਤਮ ਕਰ ਦਿੱਤੀਆਂ ਗਈਆਂ ਚਾਹੇ ਉਹ ਸੇਕਪ ਦੁੱਧਲਾਵਣਾ ਦੀ ਜੰਮੂ ਕਸ਼ਮੀਰ ਤੋਂ ਸੀ ਨੈਸ਼ਨਲ ਕਾਨਫਰੰਸ ਐਸਵੇ ਲਿਖਾ ਤਾ ਚਾਹੇ ਚਕਾਲੇ ਸੀਗੇ ਉਹ ਵੀ ਤੁਸੀਂ ਦੇਖ ਲਓ ਵੀ ਖਾਤਮ ਤੇ ਆਪਣੇ ਤੁਸੀਂ ਕਾਲੀ ਦਲ ਸੀਗੇ ਉਹਨਾਂ ਦੇ ਹਮਲਾ ਦਾ ਤੁਸੀਂ ਦੇਖ ਹੀ ਸਕਦੇ ਆ ਅੱਪਨੂ ਗਾਇਦਾ ਘਰੇ ਚਲੋ ਉਹਨਾਂ ਦੀਆਂ ਗਲਤੀਆਂ ਵੀ ਇਸ ਪਰੇ ਬੜੀ ਤਕੜੀ ਇੱਕ ਸੈਂਟਰ ਦੀ ਪਲਾਨਿੰਗ ਹੁੰਦੀ ਆ ਕਿ ਅਸੀਂ ਇਹਨਾਂ ਨਾਲ ਰਲ ਕੇ ਇਹਨਾਂ ਨੂੰ ਜ਼ੀਰੋ ਕਰ ਦਈਏ ਹਾਲੀਵੁੱਡ ਸੋ ਉਹਨਾਂ ਨੂੰ ਕਰ ਦਿੱਤਾ ਹੈ ਹੁਣ ਹਾਲਾਤ ਇਹ ਹੋ ਗਿਆ ਕਿ ਜਿਹੜੀ ਇੱਕ ਖੇਤਰ ਦੀ ਸਪੈਸ਼ਲ ਡਿਮਾਂਡ ਹੋਊਗੀ ਮੰਦੋ ਸਾਡੇ ਪਾਣੀ ਦੀ ਗੱਲ ਆ ਸਾਡੇ ਨੌਜਵਾਨਾਂ ਦੇ ਰੁਜ਼ਗਾਰ ਦੀ ਗੱਲ ਆ ਉਸ ਖੇਤਰ ਦਾ ਬੰਦੀ ਬੰਦਾ ਹੀ ਕਰ ਸਕਦਾ ਉਹ ਖੇਤਰ ਦੀ ਪਾਰਟੀ ਹੀ ਕਰ ਸਕਦਾ ਜੇ ਤੁ ਪਾਰਟੀ ਦੇ ਹਿੱਤ ਹਰਿਆਣਾ ਜਾ ਕੇ ਵੀ ਆ ਜੁਪੀ ਦੇ ਵਿੱਚ ਜਾ ਕੇ ਵੀ ਆ ਉਹਨੇ ਤਾਂ ਬਈ ਕਹਿਣਗੇ ਆ ਕਿ ਸਾਰੇ ਸਾਰੇ ਪ੍ਰਾਂਤਾਂ ਦੇ ਬੰਦੇ ਕੰਮ ਤੇ ਵੀ ਰੱਖੋ ਸਾਰਿਆਂ ਨੂੰ ਪਾਣੀ ਦੇ ਪਰ ਜਿਹੜੀ ਪਾਰਟੀ ਇਸ ਖਿੱਤੇ ਦੀ ਹੋਊਗੀ ਜਿਹਨੂੰ ਇਸ ਖਿੱਤੇ ਦੀ ਫਿਕਰ ਹੋਊਗੀ ਕੋਈ ਇਹੀ ਗੱਲ ਕਹਿ ਸਕਦੀ ਆ ਕਿ ਸਾਡੇ ਲੋਕਾਂ ਨੂੰ ਪਹਿਲੇ ਦੇ ਨਾਲ ਤੇ ਪਾਣੀ ਵੀ ਮਿਲੇ ਕੰਮ ਵੀ ਮਿਲੇ ਤੇ ਸਾਡਾ ਪਾਣੀ ਵੀ ਸਾਫ਼ ਰਹੇ ਨਹੀਂ ਤਾਂ ਜਿਹੜੀਆਂ ਪਾਰਟੀਆਂ ਰਾਸ਼ਟਰੀ ਪਾਰਟੀਆਂ ਹੈਗੀਆਂ ਉਹਨਾਂ ਦੇ ਹਿੱਤ ਇਹੀ ਆ ਕਿ ਪੰਜਾਬ ਨੂੰ ਇੱਕ ਕਲੋਨੀ ਦੀ ਤਰ੍ਹਾਂ ਟ੍ਰੀਟ ਕਰੋ ਇੱਥੋਂ ਡੁੱਤੀ ਜਾਓ ਇੱਥੋਂ ਧਾਣੇ ਵੀ ਲੈ ਲਓ ਇਹਨਾਂ ਦਾ ਪਾਣੀ ਵੀ ਖਤਮ ਕਰ ਦਿਓ ਇਹਨਾਂ ਦੀ ਨੌਜਵਾਨੀ ਵੀ ਬਾਹਰ ਭੇਜ ਦਿਓ ਤੇ ਇਹਨਾਂ ਨੂੰ ਨਸ਼ਿਆਂ ਤੇ ਲਾ ਦਿਓ ਜਦਕਿ ਸਾਰਾ ਸਿਸਟਮ ਇੱਕ ਬੜੀ ਤਗੜੀ ਪਲਾਨ ਨਾਲ ਕੀਤਾ ਜਾਵੇ ਆਪਾਂ ਦਿਖਾਇਆ ਜਾਂਦਾ ਕਿ ਆਪਾਂ ਨੂੰ ਜਿਹੜੇ ਨਸ਼ੇ ਆ ਰਹੇ ਆ ਪਾਕਿਸਤਾਨ ਦੇ ਬਾਰਡਰ ਤੋਂ ਪੰਜਾਬ ਤੋਂ ਆ ਰਹੇ ਜ्यादातर ਇਹ ਦਿਖਾਇਆ ਜਾਂਦਾ ਆ ਪਿੱਛੇ ਲਈ ਸਾਡੇ ਐਸਟੀਐਸ ਨੇ ਜਿੰਨੀਆਂ ਆਹਾ ਗੋਲੀਆਂ ਫੜੀਆਂ ਇਹ ਜਿਹੜੀਆਂ ਨਸ਼ੇ ਆੜੀਆਂ ਤੇ ਜਿੰਨੀਆਂ ਵੀ ਆਹਾ ਸੀਸ਼ੀਆਂ ਫੜੀਆਂ ਇਹ ਸਾਰੀਆਂ ਹਿਮਾਚਲ ਦੇ ਵੱਦੀ ਤੋਂ ਫੜੀਆਂ ਲੱਖਾਂ ਟੰਨਾਂ ਦੇ ਸਾਥ ਤੇ ਉਹ ਵੱਦੀ ਕਿੱਥੇ ਆ ਇਹ ਹਿਮਾਚਲ ਦੇ ਕੰਢੇ ਨਹੀਂ ਆ ਕਿ ਇਹ ਮਾਝ ਦੇ ਕੰਡੇ ਤੇ ਇਹ ਤੇ ਸਤ루 ਦੇ ਵੀ ਕੰਡੇ ਤੇ ਆ ਉਹੀ ਫੈਕਟਰੀਆਂ ਸਾਨੂੰ ਨਸ਼ਾ ਵੀ ਸਪਲਾਈ ਕਰਦੀਆਂ ਉਹ ਪਾਣੀ ਵੀ ਸਾਡੇ ਦੇ ਵਿੱਚ ਜਾਉਂਦਾ ਜਿਹੜਾ ਕੁੰਡੇ ਆ। ਸੋ ਦੋ ਤਰ੍ਹਾਂ ਤੋਂ ਟਰੀਟ ਕੀਤਾ ਜਾਂਦਾ। ਇਹ ਗੱਲ ਬੜੀ ਸੋਚਣ ਵਾਲੀ ਹੈ। ਪਿਛਲੇ ਇਲੈਕਸ਼ਨ ਕਮਿਸ਼ਨ ਦੀ ਰਿਪੋਰਟ ਆ ਜਿਹੜਾ ਸਭ ਤੋਂ ਜ਼ਿਆਦਾ ਨਸ਼ਾ ਫੜਿਆ ਗਿਆ ਗੁਜਰਾਤ ਚ ਫੜਿਆ ਗਿਆ ਹੈ। ਅਡਾਨੀਆ ਦੇ ਰਿਪੋਰਟ ਤੇ ਫੜਿਆ ਕੋਈ ਸਾਰੇ ਨੇ। ਪਰ ਇਹ ਖਬਰਾਂ ਨਹੀਂ ਆ ਖਬਰਾਂ ਆਉਂਦੀਆਂ ਪੰਜਾਬ ਤੇ ਭਾਰਤ। ਕਾਰਨ ਕੀ ਹੈ ਕਿ ਇਦੇ ਪਿੱਛੇ ਵੀ ਬੜਾ ਇਤਿਹਾਸ ਹੈਗਾ ਕਿ ਦੋ ਕੌਮਾਂ ਨੂੰ ਲੜਾ ਦਿੱਤਾ ਜਾਂਦਾ ਪੰਜਾਬ ਦਾ ਬਰਬਾੜਾ ਕੀਤਾ ਜਾਂਦਾ ਹਾਲਾਂਕਿ ਸਾਡਾ ਕੋਈ ਰੋਲਾ ਨਹੀਂ ਸੀ ਉਹਦੀ ਵਜ੍ਹਾ ਕਰਕੇ ਤੁਸੀਂ ਅੱਜ ਵੀ ਦੇਖਦੇ ਹੋ ਨਫਰਤ ਹਾਲੇ ਤੱਕ ਵੀ ਕਾਇਮ ਰੱਖੀ ਹੋਈ ਹੈ ਸਾਡਾ ਜਿਹੜਾ ਬਾਰਡਰ ਆ ਇੰਡੀਆ ਦਾ ਪਾਕਿਸਤਾਨ ਦਾ ਉਹ ਗੁਜਰਾਤ ਨਾਲ ਵੀ ਲੱਗਦਾ ਰਾਜਸਥਾਨ ਨਾਲ ਵੀ ਲੱਗਦਾ ਪਰ ਜਿਹੜੀ ਟ੍ਰੇਡ ਹੁੰਦੀ ਆ ਉਹ ਸਿਰ ਪੰਜਾਬ ਤੋਂ ਹੁੰਦੀ ਆ ਜਿੱਥੇ ਬੜਬੜੀਏ ਬੰਤਾ ਚੱਕ ਕੇ ਨਫਰਤ ਦਿਖਾਈ ਜਾਂਦੀ ਆ ਵੀ ਸਾਡਾ ਤੁਹਾਡੇ ਨਾਲ ਦਸ਼ਮਣੀ ਕਿਉਂ ਬਈ ਉਧਰ ਕਿਉਂ ਨਹੀਂ ਟ੍ਰੇਡ ਹੁੰਦੀ ਸਾਡੇ ਇੱਥੇ ਕਰਦੇ ਹਾਂ ਤੂੰ ਗੱਲ ਇਹ ਨਹੀਂ ਕਿ ਮੇਰਾ ਉਹਨਾਂ ਨਾਲ ਕੋਈ ਟ੍ਰੇਮ ਆ। ਗੱਲ ਕੀ ਹੈ ਕਿ ਸਾਡੀ ਗੌਮ ਨੂੰ ਫੂਕ ਦਿੱਤੀ ਜਾਂਦੀ ਹੈ ਜਦ ਦੇ ਦੀ। ਤੁਸੀਂ ਬਾਦਰਾਂ ਚੱਕ ਦੋ ਥਾਲ। ਪਰ ਅਸਲ ਦੇ ਵਿੱਚ ਜਿਹੜੇ ਸਾਡੇ ਜਿਹੜੇ ਉਹ ਇਸ ਵੇਲੇ ਪੰਜਾਬ ਦੇ ਜਿਹੜੇ ਉੱਤੇ ਰਹਿ ਗਿਆ। ਜਿਹੜੇ ਕੀ ਇਸ ਵੇਲੇ ਸਾਨੂੰ ਇਹਨਾਂ ਤੇ ਬਹੁਤ ਧਿਆਨ ਦੇਣ ਦੀ ਲੋੜ ਆ। ਖਾਸ ਕਰ ਜਿਹੜੇ ਸਾਡੇ ਨੌਜਵਾਨ ਵੀ ਦਾ ਉਹਨਾਂ ਨੂੰ ਤਾਂ ਇਸ ਚੀਜ਼ ਦੀ ਬਹੁਤ ਲੋੜ ਆ ਜਿਨ੍ਹਾਂ ਨੇ ਇੱਥੇ ਰਹਿਣਾ। ਉਹਨਾਂ ਨੂੰ ਆਪਣੀ ਇੱਕ ਖੇਤਰੀ ਰਾਜਨੀਤੀ ਸਿਰਜਣੀ ਹੀ ਪਵੇ। ਜੇਕਰ ਰਾਣੀਆਂ ਪਾਰਟੀਆਂ ਪਿੱਛੇ ਲੱਗ ਲੱਗੇ ਐਨਾ ਟਾਈਮ ਹੋਇਆ ਹੀ ਉਹਨਾਂ ਦੇ ਰਾਸ਼ਟਰੀ ਹਿੱਤ ਹੈਗੇ ਆ ਉਹ ਚਾਹੇ ਉਹਨਾਂ ਨਾਲ ਗੱਲ ਜੋੜ ਕੇ ਕਰਦੇ ਆ ਚਾਹੇ ਉਹਨਾਂ ਦੀ ਹੀ ਪਾਰਟੀਆਂ ਦਾ ਇੱਕ ਹਿੱਸਾ ਹੈਗਾ ਚਾਹੇ ਜੋ ਮੌਜੂਦਾ ਪਾਰਟੀ ਸਾਡੇ ਇੱਥੇ ਰਾਜ ਕਰ ਰਹੀ ਹੈ ਉਹਨਾਂ ਦੇ ਵੀ ਰਾਸ਼ਟਰੀ ਹਿੱਤ ਹੈਗੇ ਉਹ ਉੱਥੇ ਜਾ ਕੇ ਜਦੋਂ ਕੋਈ ਵੀ ਗੱਲ ਕਰਦੇ ਆ ਪੰਜਾਬ ਦੀ ਉਹ ਨਹੀਂ ਕਰ ਸਕਦਾ ਕਿਉਂਕਿ ਉਹਨਾਂ ਨੇ ਵੋਟਾਂ ਦਿੱਲੀ 'ਚ ਵੀ ਲੈਣੀਆਂ ਹਰਿਆਣਾ 'ਚ ਵੀ ਲੈਣੀਆਂ ਸਾਰੇ ਪਾਸੇ ਦੇ ਤੋ ਏਕ ਦੋ ਜਿਹੜੇ ਮੁੱਦੇ ਸੀਗੇ ਜਿਨ੍ਹਾਂ ਬਾਰੇ ਆਪਾਂ ਨੂੰ ਸਾਰਿਆਂ ਨੂੰ ਵਿਚਾਰਨ ਦੀ ਜ਼ਰੂਰਤ ਹੈਗੀ ਹੈ। ਇਹ ਕਹਿੰਦੇ ਆ ਕਿ ਆਪਾਂ ਪ੍ਰਵਾਸ ਸਾਡੇ ਮੁੱਦੇ ਕਰਦੇ ਆ। ਮੈਨੂੰ ਲੱਗਦਾ ਕਿ ਪ੍ਰਵਾਸ ਪਹਿਲਾਂ ਤੋਂ ਹੀ ਚੱਲਿਆ ਹੁੰਦਾ। ਹੁਣ ਸਿਸਟਮ ਹੀ ਇਦਾਂ ਦਾ ਬਣਾ ਦਿੱਤਾ ਗਿਆ ਕਿ ਆਪਾਂ ਦੀ ਜ਼ਰੂਰਤ ਬਣ ਗਈ। ਜ਼ਰੂਰਤ ਕੀ ਸਾਡੇ ਲਈ ਇੱਥੇ ਉਹ ਵਸਿੱਲੇ ਰਹੇ ਜਾਂ ਉਹ ਪਿਛਲੇ ਕਈ ਸਮੇਂ ਤੋਂ ਕੈਮਪ ਕੀਤੇ ਨੇ। ਸੋ ਸਾਡਾ ਜੋ ਮਾਡਲ ਆ ਜੋ ਅਸੀਂ ਗੱਲ ਕਰਦੇ ਆ। ਗੱਲ ਪੰਜਾਬ ਦੀ ਵਿਸਤ ਸੱਤ ਦਾ ਸਾਡਾ ਮਾਡਲ ਇਹੀ ਹੈ ਕਿ ਜੇ ਉਹ ਪ੍ਰਵਾਸ ਬਾਹਰ ਵੀ ਔਖਾ ਹੋ ਰਿਹਾ ਤਾਂ ਅਸੀਂ ਨੌਜਵਾਨ ਜਿਹੜੇ ਬੜੂਗੇ ਉਹਨਾਂ ਲਈ ਇੱਕ ਐਤਾ ਦਾ ਪਲੇਟਫਾਰਮ ਖੜਾ ਕਰ ਦਈਏ ਉਹਨਾਂ ਲਈ ਗੰਦੀਆਂ ਫੈਕਟਰੀਆਂ ਦੀ ਜਗ੍ਹਾ ਐਗਰੀਕਲਚਰ 베ਸ ਕਿਉਂਕਿ ਸਾਡਾ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਜੇ ਇਸ ਪੂਰੇ ਵਨ ਦੀ ਗੱਲ ਕੀ ਕੀ ਹੈ ਉਹ ਤੋਂ ਦੋ ਹੀ ਜਗ੍ਹਾ ਹੈ ਗਿਆ ਕਡੋਨਾਵਾ ਸੁਜੁਕਰੇ ਜਿੱਥੇ ਐਸ ਵੇਲੇ ਜੰਗ ਲੱਗੀ ਹੋਈ ਹੈ ਉਹ ਪਜਾਉ ਖਿੱਤਾ ਇੱਕ ਸਾਡਾ ਪੰਜਾਬ ਹਰਿਆਣਾ ਵਾਲਾ ਪਜਾਉ ਕਿਤਾ ਅਸੀਂ ਹਰੇਕ ਸਾਲ ਦਾ ਲਗਾਦਾ 3 ਲੱਖ ਟਨ ਦੇ ਕਰੀਬ ਦਾਣਾ ਪਹਿਲਾ ਕਰ ਦਿੰਦੇ ਹਾਂ ਸਾਰੇ ਏਰੀਆ ਨੂੰ ਵਿਆਦਾ ਕਰਕੇ ਇਹਨਾਂ ਦਾਣਾ ਅਸੀਂ ਕਰਾਉਂਦੇ ਸੋ ਸਾਡੇ ਕੋਲ ਇੱਥੇ ਜਿਹੜਾ ਖੇਤੀ ਬੇਸਡ ਮਾਡਲ ਹੈਗਾ ਉਹਦੇ ਵਿੱਚ ਰੁਜ਼ਗਾਰ ਦੀ ਬਹੁਤ ਜ਼ਿਆਦਾ ਧਰਮਾਰ ਹੋ ਸਕਦੀ ਹੈ ਜੇ ਨੂੰ ਸਹੀ ਤਰੀਕੇ ਨਾਲ ਲਾਗੂ ਕੀਤਾ ਜਾਵੇ ਗੱਲ ਕੀ ਸਾਨੂੰ ਐਗਰੀ ਬੇਸਡ ਜਿਹੜੀਆਂ ਹੈਗੀਆਂ ਆ ਇਹ ਜਿਹੜੀ 택ਰੀਆ ਉਹ ਸੰਨਤ ਹੋਵੇ ਉਹ ਚਾਹੀਦੀ ਫੋਰ ਐਗਜ਼ਾਮਪਲ ਅਸੀਂ ਆਪਣੇ ਪਿੰਡਾਂ ਦੇ ਵਿੱਚ ਮੈਦੋਆਬੇ ਤੋਂ ਹੋਣਾ ਸੀ 200 ਪਿੰਡਾਂ ਦੇ ਵਿੱਚ ਅਸੀਂ ਕੱਦੂ ਲਾਉਂਦੇ ਉਹਨੂੰ ਸ਼ਾਇਦ ਕਿ ਪੀਠਾ ਵੀ ਕਹਿੰਦੇ ਕੋਈ ਨਾ ਦਿੱਲੀ ਦੀ ਫੈਕਰੀ ਚੱਕਦੀ ਸੀ ਵਧੀਆ ਰਿਆ ਲੋਕਾਂ ਨੇ ਜਾਨੀ ਕਿ ਇਹ ਝੁੰਨੇ ਦਾ ਵੀ ਕੱਦ ਦੇਣਾ ਮਿਲਦਾ ਅਸੋ ਤਦ ਤੁਹਾਨੂੰ ਕੀ ਬਣਦਾ ਜ਼ਗਰੀ ਇੱਕ ਤਰ੍ਹਾਂ ਦੇ ਜਿਹੜੇ ਜਿੰਬ ਵਗੈਰਾ ਜਾਂਦੇ ਉਹਨੂੰ ਪਤਾ ਹੋਣਾ ਹੈ ਕਿ ਸੀਡਸ ਨਿਕਲਦੇ ਹਨ ਪੰਕਿਨ ਸੀ ਉਹ ਮੈਗਾ ਥੀਰ ਦਾ ਹੈਲਥੀ ਹੂ ਫਿਰ ਉਹ ਆਟਾ ਬਣਦਾ ਸੀ ਫਿਰ ਉਹ ਗਰੀਸ ਚ ਪੈਂਦੇ ਸੀ ਫਿਰ ਉਹ ਵੀ ਮਟਨਾਈਆਂ ਦੇ ਵਿੱਚ ਮਿਕਸ ਕਰ ਦਿੰਦੇ ਸੀ ਉਹਨੂੰ ਕਿਉਂਕਿ ਉਹ ਫਿਰ ਜੇ ਫੂਡ ਸੇਫਟੀ ਆ ਜੇ ਉਹਨੂੰ ਡਾਊਟ ਕਰ ਦਿੰਦੇ ਆ ਕਿ ਹਾਂ ਚਲੋ ਕੋਈ ਖਾਣਿਆ ਦੀ ਚੀਜ਼ ਹੈ ਜਾਂ ਨਹੀਂ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ ਨਕਲੀ ਹੋਂ। ਸੋ ਮੇਰੀ ਕਹਿਣ ਦਾ ਮਕਸਦ ਕੀ ਹੈ ਜਿਗਾ ਕਿ ਉਸ ਤਰ੍ਹਾਂ ਦੀਆਂ ਫੈਕਟਰੀਆਂ ਸਾਡੇ ਲੋਕਲ ਲੈਵਲ ਤੇ ਸਾਨੂੰ ਚਾਹੀਦੀਆਂ ਸਾਡੇ ਨੌਜਵਾਨ ਜਿਹਨਾਂ ਨੂੰ ਰਨ ਕਰਦੇ ਇੱਥੇ ਕੰਮ ਕਰ ਤਾ ਜੋ ਬਲਾਕ ਵਾਈਜ਼ ਖੇਤੀ ਹੋਵੇ ਇਹ ਖੇਤੀ ਕਰਨ ਵਾਲੇ ਉਹਨਾਂ ਨੂੰ ਵੀ ਮੁਨਾਫਾ ਹੋਵੇ ਸਾਡੇ ਨੌਜਵਾਨਾਂ ਨੂੰ ਵੀ ਇੱਥੇ ਕੰਮ ਮਿਲੇ ਮਤਲਬ ਵੀ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇੱਕ ਵਾਰੀ ਦੁਬਾਰਾ ਤੇ ਮੰਗਣੀਆਂ ਆ ਪਰ ਇਹਨਾਂ ਬਾਅਦ ਬਿਲਕੁਲ ਧਿਆਨ ਕਿਸੇ ਵੀ ਪਾਰਟੀ ਦਾ ਨਹੀਂ ਜਾਂਦਾ ਹਰੇਕ ਹੀ ਆਪੋ ਆਪਣਾ ਸੋਣਛਾਲਾ ਵਜਾਉਣ ਤੇ ਲੱਗਿਆ ਹਰੇਕ ਬਰੀ ਪਰਮਾ ਦਿੱਤਾ ਜਾਂਦਾ ਵੀ ਇਧਰੋਂ ਪਾਰਟੀ ਨੂੰ ਕੋ ਬੰਦਾ ਪੱਟ ਲੋ ਇਧਰੋਂ ਪੱਟ ਲੋ ਬਸ ਜਿੱਤ ਜਾਓ ਮੋਰੇ ਆ ਜਾਓ ਸਹਿ ਸਾਡੇ ਲੋਕਾਂ ਦੀ ਵੀ ਮਾਨਸਿਕਤਾ ਇਹ ਹੋ ਚੁੱਕੀ ਆ ਆਪਾਂ ਜਦੋਂ ਵੋਟ ਪਾਉਨੇ ਆਂ ਦੀ ਆ ਦੇਸ਼ ਕਾਲੇ ਦੀ ਆ ਮੋਰੇ ਆ ਇਹ ਇਹ ਦੇਖੀਦਾ ਵੀ ਘੱਟ ਚੋਰ ਕਿਹੜਾ ਆ ਉਹਨਾਂ ਬਾਰੇ ਆਪਾਂ ਨੂੰ ਉਮੀਦ ਬਾਰੇ ਨਹੀਂ ਕਿਉਂਕਿ ਕੋਸ਼ਿਸ਼ ਨਹੀਂ ਹੁੰਦੀ ਹੈਗੀ ਸੋ ਮੈਂ ਇਹ ਚੀਜ਼ ਆਪਾਂ ਸਾਰੀ ਟੀਮ ਸਾਡੀ ਇਹ ਚਾਹੁੰਦੇ ਆ ਕਿ ਹੌਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਉਹ ਆਪਸ਼ਨ ਹੋਵੇ ਕਿ ਅਸੀਂ ਨੋਟਾ ਨੰਦ ਵੀ ਸਾਡੇ ਕੋਲ ਉਹ ਆਪਸ਼ਨ ਹੋਵੇ ਜਿਹੜੇ ਪੰਜਾਬ ਦੇ ਆਪਣੇ ਨੌਜਵਾਨ ਆਪਣਾ ਉੱਥੇ ਖੜਾ ਹੋਵੇ ਸਾਡੇ ਕੋਲ ਵੋਟ ਦੱਬਣ ਲਈ ਹੌਣ ਆਂਕੜੇ ਵੋਟ ਕਿ ਹਾਂ ਜਿਵੇਂ ਅਸੀਂ ਕੋਲ ਪਾਈ 5 ਨੂੰ 10 ਨੂੰ 11 ਨੂੰ 20 ਜਿੰਨੇ ਵੀ ਸਾਲ ਲੱਗਿਆ ਪਰ ਸਾਨੂੰ ਇਸ ਵੇਲੇ ਆਪਣੀ ਇੱਕ ਖੇਤਰੀ ਰਾਜਨੀਤੀ ਦੀ ਬਹੁਤ ਜ਼ਰੂਰਤ ਆ ਜਿਸ ਤਰ੍ਹਾਂ ਮੰਤਾ ਬਹਿਨਤੀ ਇਸ ਵੇਲੇ ਸਟੈਂਡ ਲੈਂਦੀ ਆ ਆਪਣੇ ਮਗਾੜ ਦੇ ਵਿੱਚ ਮੋਦੀ ਦੇ ਖਿਲਾਫ ਜੋ ਨੀਤੀ ਜੋਗ ਦੀ ਬੈਟਰੀ ਦੇ ਵਿੱਚ ਬੁਲਾਉਂਦਾ ਵੀ ਆ ਤਾਂ ਉਹ ਸਿੱਧਾ ਕਹਿੰਦੀ ਆ ਕਹਿੰਦੀ ਵਿਦੇਸ਼ ਮੰਤਰਾਲਾ ਤੇ ਜਿਹੜਾ ਫਾਈਨੈਂਸ ਹੈਗੇ ਆ ਜਿਹੜੇ ਵਿਦੇਸ਼ ਮੰਤਰਾਲਾ ਤੇ ਸੁਰੱਖਿਆ ਹੈਗੇ ਦੋਹੀ ਤੁਸੀਂ ਰੱਖੋ ਸੈਂਟਰ ਦੇਖੇ ਬਾਕੀ ਸਾਰੇ ਅਧਿਕਾਰ ਸਟੇਟਾਂ ਨੂੰ ਮਿਲਣੇ ਚਾਹੀਦੇ ਉਹ ਇਸ ਲੈਵਲ ਦੀ ਗੱਲ ਕਰਦੀ ਆ ਜਿਹੜੀ ਗੱਲ ਆਪਣੇ ਅਨੰਦਪੁਰ ਸਾਹਿਬ ਦੇ ਮਤੇ ਚ ਵੀ ਨਹੀਂ ਬਦਰੂਪੀ ਉਹ ਇਸ ਤਰ੍ਹਾਂ ਦੀ ਲੇਡੀ ਆ ਪਰ ਹੋਰ ਕੋਈ ਵੀ ਲੀਡਰ ਕੋਈ ਵੀ ਮੁੱਖ ਮੰਤਰੀ ਇੰਨੇ ਸਾਰੇ ਪ੍ਰਾਂਤਾਂ ਦਾ ਇੰਡੀਆ ਦਾ ਗੱਲ ਹੀ ਨਹੀਂ ਕਰਦਾ ਕਿਉਂ ਨਹੀਂ ਕਰਦਾ ਕਿਉਂਕਿ ਉਹਨਾਂ ਦੀਆਂ ਸਾਰੀਆਂਆਂ ਰਾਸਟਰੀ ਪਾਰਟੀਆਂ ਜਦੋਂ ਸਾਰਿਆਂ ਦੇ ਹਿੱਤ ਸਾਰੇ ਇੰਡੀਆ ਦੇ ਹੋਣਗੇ ਉਹ ਕਦੀ ਵੀ ਸਪੈਸ਼ਲ ਖਿੱਤੇ ਦੀ ਗੱਲ ਕਰ ਹੀ ਨਹੀਂ ਸਕਦਾ ਸੋ ਇੱਕ ਸਪੈਸ਼ਲ ਖਿੱਤੇ ਦੀ ਗੱਲ ਕਰਨ ਦੇ ਲਈ ਉੱਥੋਂ ਦੇ ਨੌਜਵਾਨਾਂ ਦੀ ਗੱਲ ਕਰਨ ਦੇ ਲਈ ਕਿ ਰੂਪ ਤੇ ਉਹਨਾਂ ਦੀਆਂ ਪ੍ਰੋਬਲਮ ਕੀ ਹੈਗੀਆਂ ਉੱਥੋਂ ਦੀ ਪਾਰਟੀ ਦਾ ਹੋਣਾ ਬਹੁਤ ਜ਼ਰੂਰੀ ਆ ਸੋ ਅਸੀਂ ਉਸੇ ਹੀ ਸੰਦਰਭ ਦੇ ਵਿੱਚ ਇੱਥੇ ਵੀ ਆਏ ਆ ਤੇ ਕੋਸ਼ਿਸ਼ ਕਰਦੇ ਆ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨਾਲ ਇਕੱਠੇ ਕਰ ਸਕੀਏ ਸੋ ਇਹ ਬੜਾ ਗੰਭੀਰ ਮੁੱਦਾ ਹੈ ਤੇ ਇਹਦੇ ਬਾਰੇ ਆਪਾਂ ਨੂੰ ਸੋਚਣਾ ਪੈਂਦਾ ਹੈ ਜੇ ਅਸੀਂ ਹੁਣ ਨਹੀਂ ਸੋਚਾਂਗੇ ਤਾਂ ਆਉਣ ਵਾਲੇ ਪੰਜ ਸੱਤ ਸਾਲ ਦੇ ਵਿੱਚ ਇਹੇ ਚੀਜ਼ ਸਾਡੇ ਉੱਤੇ ਜਾਂਦੀਆਂ ਲੱਗੂਗਾ ਦੇਖੋ ਅਸੀਂ 30-40% ਹੈਗੇ ਜਿਹਨਾਂ ਨੇ ਵੀ ਹੈਗੇ ਪਰ ਸਾਡੇ ਵਿੱਚ ਇੱਕ ਧੁੱਟ ਤਾਂ ਹੋਣੀ ਬਹੁਤ ਜ਼ਰੂਰੀ ਆ ਜੋ ਕੀ ਹੋ ਦੇ ਰਿਹਾ ਜਿ세 ਇੱਕ ਜੁਟ ਹੋਮਾਂ ਗਈ ਫੇਰੀ ਜੀ ਮਜੇਦ ਕਰ ਸਕਦੇ ਸੋ ਅਸੀਂ ਉਸੇ ਹੀ ਇੱਕ ਲਹਿਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਪਿੰਡ ਪਿੰਡ ਜਾ ਕੇ ਤਾਂ ਜੋ ਜਿਹੜੇ ਸੂਝਵਾਨ ਨੌਜਵਾਨ ਹੈਗੇ ਉਹ ਸਾਡੇ ਨਾਲ ਜੁੜ ਤੇ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਖੇਤਰੀ ਰਾਜਨੀਤੀ ਸਿਰਜ ਸਕੀਏ ਵਹੀ ਮੁਦਿਕਾ ਆਸਾ ਵਹੀ ਬਣਾਉਂਦੇ